ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਲਈ ਅਤੇ ਖੇਡਾਂ ਨਾਲ ਜੋੜਨ ਲਈ ਪੰਜਾਬ ਪੁਲਿਸ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਅੱਜ ਸਰਦਾਰ ਸਤਿੰਦਰ ਸਿੰਘ SSP ਅਮਿ੍ਤਸਰ (ਦਿਹਾਤੀ) ਦੀ ਅਗਵਾਈ ਵਿੱਚ ਪਾਖਰਪੁਰਾ ਵਿਖੇ ਇੱਕ ਹਾਕੀ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਇਲਾਕੇ ਦੀਆਂ ਸਿਰਮੋਹ ਟੀਮਾਂ ਵੱਲੋਂ ਹਿੱਸਾ ਲਿਆ ਗਿਆ। ਇਸ ਮੌਕੇ ਮਾਨਯੋਗ SSP ਸਾਹਿਬ ਵੱਲੋਂ ਕਿਹਾ ਗਿਆ ਕਿ ਪੰਜਾਬ ਵਿੱਚ ਨਸ਼ੇ ਖਤਮ ਕਰਨ ਲਈ ਪੰਜਾਬ ਦੇ ਲੋਕਾਂ ਦਾ ਸਹਿਯੋਗ ਜ਼ਰੂਰੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਲੋਕਾਂ ਨੂੰ ਪਤਾ ਹੈ ਕਿ ਪਿੰਡ ਵਿੱਚ ਕਿਹੜਾ ਮਾੜਾ ਅਨਸਰ ਹੈ ਤੇ ਇਸ ਲਈ ਉਹਨਾਂ ਵੱਲੋਂ ਅਪੀਲ ਕੀਤੀ ਗਈ ਕਿ ਕਿਸੇ ਵੀ ਮਾੜੇ ਅਨਸਰ ਦੀ ਸੂਚਨਾ ਤੁਰੰਤ ਨੇੜੇ ਦੇ ਥਾਣੇ ਵਿੱਚ ਦਿੱਤੀ ਜਾਵੇ, ਤਾਂ ਜੋ ਮਾੜੇ ਅਨਸਰਾਂ ਨੂੰ ਗ੍ਰਿਫਤਾਰ ਕਰਕੇ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ। ਅਤੇ ਉਹਨਾਂ ਵੱਲੋਂ ਖਿਡਾਰੀਆਂ ਨੂੰ ਅਪੀਲ ਕੀਤੀ ਗਈ ਕਿ ਆਓ ਸਾਰੇ ਨਸ਼ਾ ਮੁਕਤ ਕਰਨ ਵਿੱਚ ਪੰਜਾਬ ਸਰਕਾਰ ਅਤੇ ਪੁਲਿਸ ਦਾ ਸਹਿਯੋਗ ਕਰਨ। ਇਸ ਮੌਕੇ DSP Sardar Jasbir Singh ji, SHO Sardar Harchand Singh, SHO Sardar Manjeet Singh, Sardar Jatinder Singh ਚੌਂਕੀ ਇੰਚਾਰਜ, ਸਰਦਾਰ ਅਮਨਦੀਪ ਸਿੰਘ ਟੋਨੀ SI ਅਤੇ ਸਾਬਕਾ ਹਾਕੀ ਖਿਡਾਰੀ ਵੀ ਮੌਜੂਦ ਸਨ। ਪਾਖਰਪੁਰੇ ਤੋਂ ਪ੍ਰਿੰਸ ਕਲੇਰ ਦੀ ਖਾਸ ਰਿਪੋਰਟ। ਵਧੇਰੇ ਜਾਣਕਾਰੀ ਲਈ ਦੇਖਦੇ ਰਹੋ Majhel TV.
ਇਹ ਅੱਜ ਅਸੀਂ ਇੱਕ ਅਵੇਅਰਨੈਸ ਕੈਂਪ ਸ਼ੁਰੂ ਕਰਾਂ।
ਜੀ ਜੀ।
ਅੱਜ ਇੱਕ ਅਵੇਅਰਨੈਸ ਕੈਂਪ ਅਮਿ੍ਤਸਰ (ਦਿਹਾਤੀ) ਪੁਲਿਸ ਵੱਲੋਂ ਲਗਾਇਆ ਗਿਆ ਹੈ। ਇਹ ਡਰੱਗਸ ਤੋਂ ਨੌਜਵਾਨਾਂ ਨੂੰ ਅਵੇਅਰ ਕਰਨਾ ਔਰ ਇਲਾਕੇ ਦੇ ਮੋਹਤਬਰਾਂ ਤੋਂ ਇਸ ਬਾਰੇ ਸਹਿਯੋਗ ਮੰਗਣਾ, ਤਾਂ ਕਿ ਅਸੀਂ ਇਹ ਲੜਾਈ ਅਸੀਂ ਜਿੱਤ ਸਕੀਏ। ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਮਾਨਯੋਗ DGP ਸਾਹਿਬ ਵੱਲੋਂ ਜਿੱਥੇ ਕਿ ਪੁਲਿਸ ਦਾ ਕੰਮ ਡਰੱਗਸ ਨੂੰ ਫੜਨਾ, ਸਮਗਲਰਾਂ ਨੂੰ ਫੜਨਾ, ਉਹਦੇ ਨਾਲ ਨਾਲ ਇਹ ਵੀ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਅਸੀਂ ਲੋਕਾਂ 'ਚ ਇਸ ਦਾ ਅਵੇਅਰਨੈਸ ਵੀ ਪਹੁੰਚਾਈਏ ਕਿ ਨਸ਼ੇ ਕਿੱਦਾਂ ਜ਼ਿੰਦਗੀਆਂ ਨੂੰ ਬਰਬਾਦ ਕਰ ਰਹੇ ਆ ਔਰ ਕਿੱਦਾਂ ਅਸੀਂ ਇਕਜੁੱਟ ਹੋ ਕੇ ਇਹਨਾਂ ਦੇ ਖਿਲਾਫ ਲੜ ਸਕਦੇ ਹਾਂ। ਉਸ ਲੜੀ ਦੇ ਵਿੱਚ ਹੀ ਅੱਜ ਅਮਿ੍ਤਸਰ (ਦਿਹਾਤੀ) ਜ਼ਿਲ੍ਹੇ ਵਿੱਚ ਹਰ ਸਬ ਡਿਵੀਜ਼ਨ 'ਚ ਪ੍ਰੋਗਰਾਮ ਚੱਲ ਰਹੇ ਆ ਔਰ ਸਾਨੂੰ ਪੰਜਾਬ ਸਰਕਾਰ ਵੱਲੋਂ ਸਫੀਸ਼ੀਐਂਟ ਫੰਡਸ ਦਿੱਤੇ ਗਏ ਆ ਇਸ ਅਵੇਅਰਨੈਸ ਚੀਜ਼ ਨੂੰ ਲੋਕਾਂ 'ਚ ਅੱਗੇ ਵਧਾਉਣ ਲਈ, ਤਾਂ ਕਿ ਇਹਦੇ 'ਚ ਅਸੀਂ ਇੱਕ ਡਿਸਾਈਸਿਵ ਅਸੀਂ ਲੜਾਈ ਲੜ ਕੇ ਤੇ ਨੌਜਵਾਨ ਨੂੰ, ਪੰਜਾਬ ਨੂੰ ਅਸੀਂ ਇਸ ਕੋਹੜ ਤੋਂ ਬਚਾ ਸਕੀਏ। ਸ਼ੁਕਰੀਆ।
ਸਰ, ਇਹ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾ ਰਹੇ?
ਦੇਖੋ, ਜਿਹੜਾ ਪੁਲਿਸ ਨੇ ਸਮਗਲਰਾਂ ਨੂੰ ਫੜਨਾ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰਨੀਆਂ, ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਨੀ, ਉਹ ਤਾਂ ਅਸੀਂ ਕਰ ਰਹੇ ਹਾਂ। ਇਹਦੇ ਨਾਲ ਨਾਲ ਜਿਹੜਾ ਲੋਕਾਂ 'ਚ ਜਾਗਰੂਕਤਾ ਪੈਦਾ ਕਰਨੀ, ਇਹ ਵੀ ਬਹੁਤ ਜ਼ਰੂਰੀ ਆ। ਜੇ ਨੌਜਵਾਨ ਬੱਚੇ, ਜਿਹੜੇ ਕਿ ਨਵੀਂ ਪੀੜ੍ਹੀ ਆ, ਇਹਨਾਂ ਨੂੰ ਇਸ ਨਸ਼ਿਆਂ ਦੇ ਕੋਹੜ ਬਾਰੇ ਪਤਾ ਹੋਊਗਾ ਤਾਂ ਹੀ ਇਸ ਚੀਜ਼ ਤੋਂ ਇਹ ਦੂਰ ਰਹਿ ਸਕਦੇ ਆ। Thank you.
ਠੀਕ, ਇੱਕ ਮਿੰਟ।
ਇਹ ਗੋਲ ਹੋ ਜਾਣਾ ਸੀ, ਚੰਗਾ ਬਚਾਅ ਕੀਤਾ ਪਿੰਡ ਪਾਖਰਪੁਰਾ ਦੀ ਟੀਮ ਵੱਲੋਂ।
ਤਾਂ ਸੁਣੋ ਬੱਚਿਓ, 2 ਮਿੰਟ ਸਾਰੇ ਚੁੱਪ ਕਰ ਜਾਓ। 2 ਮਿੰਟ ਸਾਰੇ ਚੁੱਪ ਕਰ ਜਾਓ ਬੱਚੇ। ਸਭ ਤੋਂ ਪਹਿਲਾਂ ਵੱਖ-ਵੱਖ ਸਕੂਲਾਂ ਤੋਂ ਆਏ ਪਿਆਰੇ ਬੱਚਿਓ, ਕਿਉਂਕਿ ਇਹ ਪੰਜਾਬ ਪੁਲਿਸ ਅਮ੍ਰਿਤਸਰ ਦਿਹਾਤੀ ਵੱਲੋਂ ਪ੍ਰੋਗਰਾਮ ਕਰਾਇਆ ਜਾਂਦਾ ਹੈ, ਉਹਨਾਂ ਦੇ ਬਿਹਾਫ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਨਾਲ ਹੀ ਇਲਾਕੇ ਦੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਹੋਰ ਸਾਰੇ ਮੇਰੇ ਮੋਹਤਬਰ ਜਿੰਨੇ ਵੀ ਆਏ ਹੋਏ ਆ ਬਜ਼ੁਰਗ, ਉਹਨਾਂ ਸਾਰਿਆਂ ਨੂੰ ਵੀ ਮੈਂ ਜੀ ਆਇਆਂ ਕਹਿੰਦਾ। ਤੇ ਪ੍ਰੈਸ ਤੋਂ ਆਏ ਮੇਰੇ ਭਰਾ, ਇਹ ਪ੍ਰੋਗਰਾਮ ਛੋਟਾ ਹੈ, ਅਸੀਂ ਹਰ ਸਬ ਡਿਵੀਜ਼ਨ ਦੇ ਵਿੱਚ ਇਹ ਕਰਵਾ ਰਹੇ ਹਾਂ। ਤੇ ਮਾਨਯੋਗ ਮੁੱਖ ਮੰਤਰੀ ਜੀ ਔਰ ਪੰਜਾਬ ਦੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਵੱਲੋਂ ਨਸ਼ੇ ਦੇ ਖਿਲਾਫ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ, ਉਹਦਾ ਇੱਕ ਇਹ ਅਹਿਮ ਹਿੱਸਾ ਹੈ। ਜਿਹੜਾ ਪੁਲਿਸ ਦਾ ਕੰਮ ਆ ਕਿ ਅਸੀਂ ਨਸ਼ੇ ਵਾਲਿਆਂ ਨੂੰ ਫੜਨਾ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨੀ, ਉਹਦੇ ਨਾਲ ਨਾਲ ਇਹ ਵੀ ਬਹੁਤ ਜ਼ਰੂਰੀ ਹੈ ਕਿ ਅਸੀਂ, ਬੱਚੇ 2 ਮਿੰਟ ਗੱਲ ਨਾ ਕਰੋ, 2 ਮਿੰਟ ਗੱਲ ਕਰੋ। ਨਾਲ ਦੀ ਨਾਲ ਅਸੀਂ ਨੌਜਵਾਨਾਂ ਨੂੰ ਔਰ ਪਬਲਿਕ ਨੂੰ ਅਵੇਅਰ ਕਰੀਏ ਕਿ ਨਸ਼ੇ ਸਾਡੀ ਜ਼ਿੰਦਗੀ ਨੂੰ ਕਿੱਦਾਂ ਤਬਾਹ ਕਰ ਦਿੰਦੇ ਆ। ਇਹ ਬਿਮਾਰੀ ਜਿਹੜੀ ਸਾਡੇ ਸਮਾਜ 'ਚ ਫੈਲੀ ਹੋਈ ਹੈ, ਇਹਨੂੰ ਕੋਈ ਵੀ ਇੱਕ ਸੰਸਥਾ, ਇੱਕ ਵਿਅਕਤੀ ਇਹਨੂੰ ਖਤਮ ਨਹੀਂ ਕਰ ਸਕਦਾ, ਜਦ ਤੱਕ ਅਸੀਂ ਸਾਰੇ ਇਕੱਠੇ ਹੋ ਕੇ ਇਹਦੇ ਖਿਲਾਫ ਨਹੀਂ ਲੜਾਂਗੇ। ਨੌਜਵਾਨਾਂ ਨੂੰ ਮੈਂ ਇਹੀ ਅਪੀਲ ਕਰਦਾ, ਬੱਚਿਆਂ ਨੂੰ, ਤੁਸੀਂ ਆਹ ਹਾਕੀ ਮੈਚ ਚੱਲ ਰਿਹਾ ਸੀਗਾ, ਬਹੁਤ ਅੱਛੀਆਂ ਟੀਮਾਂ ਖੇਡ ਰਹੀਆਂ, ਬੜੀ ਮੈਨੂੰ ਖੁਸ਼ੀ ਹੋਈ ਕਿ ਤੁਸੀਂ ਇੱਥੇ ਵੀ ਪ੍ਰੈਕਟਿਸ ਕਰਦੇ ਹੋ ਔਰ ਵਧੀਆ ਗੇਮ ਖੇਡ ਰਹੇ ਸੀ ਸਾਰੇ ਬੱਚੇ, ਦੋਨੋਂ ਟੀਮਾਂ ਵਧੀਆ ਗੇਮ ਖੇਡ ਰਹੀਆਂ ਸੀ। ਸਾਨੂੰ ਹਰ ਚੀਜ਼ ਚੋਂ ਸਿੱਖਣ ਨੂੰ ਮਿਲਦਾ ਹੈ। ਤੁਹਾਡੇ ਜਿਹੜੇ ਰੈਫਰੀ ਸੀ, ਇੱਕ ਵਿਸਲ ਮਾਰਦੇ ਸੀ ਤੇ ਤੁਸੀਂ ਬਾਲ ਉੱਥੇ ਖੜ੍ਹੀ ਕਰ ਦਿੰਦੇ ਸੀ। ਉਹ ਵਿਸਲ ਮਾਰਦੇ ਸੀ ਤਾਂ ਫ੍ਰੀ ਹਿੱਟ ਸ਼ੁਰੂ ਹੋ ਜਾਂਦੀ ਸੀ। ਉਹਨਾਂ ਦੀ ਵਿਸਲ ਤੇ ਪੈਨਲਟੀ ਕਾਰਨਰ ਸ਼ੁਰੂ ਹੋ ਜਾਂਦਾ।
ਸੋ ਗੇਮ ਟੋਟਲੀ ਇੱਕ ਜ਼ਿੰਮੇਦਾਰ ਵਿਅਕਤੀ ਕੰਟਰੋਲ ਕਰ ਰਿਹਾ ਔਰ ਤੁਸੀਂ ਉਹਦੀ ਦੇਖ ਰੇਖ 'ਚ ਖੇਡ ਰਹੇ ਹੋ ਔਰ ਡਿਸਪਲਿਨ 'ਚ ਖੇਡ ਰਹੇ ਹੋ। ਜੇ ਰੈਫਰੀ ਵਿਸਲ ਮਾਰੀ ਜਾਣ, ਤੁਸੀਂ ਕਹੋ, ਨਹੀਂ, ਮੈਂ ਨਹੀਂ ਮੰਨਦਾ ਜੀ, ਮੈਂ ਤਾਂ ਫ੍ਰੀ ਹੈਂਡ ਕੋਈ ਨਹੀਂ ਹੈ, ਮੈਂ ਤਾਂ ਇੱਦਾਂ ਹੀ ਚੱਲੂੰਗਾ। ਪੈਨਲਟੀ ਕਾਰਨਰ ਦੇ ਦੇਣ, ਕਹੇ ਨਹੀਂ, ਮੈਂ ਨਹੀਂ ਮੰਨਦਾ ਜੀ, ਕੋਈ ਪੈਨਲਟੀ ਕਾਰਨਰ ਨਹੀਂ, ਮੈਂ ਤਾਂ ਇੱਦਾਂ ਹੀ ਚੱਲੂੰਗਾ। ਫਿਰ ਇਹ ਇੱਕ ਚੰਗੀ ਖੇਡ ਨਹੀਂ ਰਹਿ ਜਾਏਗੀ। ਇਸੇ ਤਰ੍ਹਾਂ ਬੱਚਿਓ ਸਾਡੀ ਜ਼ਿੰਦਗੀ ਆ, ਤੁਹਾਡੇ ਮਾਤਾ ਪਿਤਾ, ਤੁਹਾਡੇ ਬਜ਼ੁਰਗ, ਤੁਹਾਡੇ ਟੀਚਰ, ਉਹ ਤੁਹਾਡੀ ਜ਼ਿੰਦਗੀ ਦੀ ਖੇਡ ਦੇ ਰੈਫਰੀ ਆ। ਤੁਹਾਨੂੰ ਉਹ ਸਿੱਧੇ ਰਾਹ ਲਾਉਣ, ਤੁਹਾਨੂੰ ਜੋ ਉਹ ਚੀਜ਼ਾਂ ਸਮਝਾਉਣ, ਸਾਨੂੰ ਉਹ ਚੀਜ਼ਾਂ ਚੰਗੀ ਤਰ੍ਹਾਂ ਸੁਣਨੀਆਂ ਚਾਹੀਦੀਆਂ। ਸਾਨੂੰ ਜ਼ਿੰਦਗੀ 'ਚ ਆਪਦੇ ਮਾਤਾ ਪਿਤਾ ਔਰ ਆਪਦੇ ਗੁਰੂ, ਆਪਦੇ ਟੀਚਰ ਨੂੰ ਚੰਗੀ ਤਰ੍ਹਾਂ ਉਹਨਾਂ ਦੀਆਂ ਗੱਲਾਂ ਸੁਣ ਕੇ, ਸਮਝ ਕੇ ਸਾਨੂੰ ਜ਼ਿੰਦਗੀ ਇਸੇ ਡਿਸਪਲਿਨ ਨਾਲ ਜੀਣੀ ਚਾਹੀਦੀ ਹੈ ਜਿੱਦਾਂ ਅਸੀਂ ਗੇਮ ਖੇਡ ਰਹੇ ਹਾਂ। ਮੈਂ ਜਿੱਦਾਂ ਪਹਿਲਾਂ ਦੱਸਿਆ, ਛੋਟਾ ਫੰਕਸ਼ਨ ਹੈ, ਪਰ ਜਿੰਨੇ ਕੁ ਵੀ ਅਸੀਂ ਆਏ ਹਾਂ, ਜੇ ਅਸੀਂ ਇੱਥੋਂ ਸੇਧ ਲੈ ਕੇ ਸਮਾਜ ਨੂੰ ਕੁਝ ਦੇ ਸਕੀਏ, ਆਪਦਾ ਯੋਗਦਾਨ ਪਾ ਸਕੀਏ, ਤਾਂ ਸਾਡੀ ਬੜੀ ਵੱਡੀ ਉਹਦੇ 'ਚ ਜਿੱਤ ਹੋਊਗੀ। ਮੇਰੇ ਪਤਵੰਤੇ ਸੱਜਣ, ਸਰਪੰਚ ਸਾਹਿਬਾਨ, ਮੈਂਬਰ ਪੰਚਾਇਤ, ਤੁਸੀਂ ਵੀ ਸਾਰੇ ਇਹਦੇ 'ਚ ਹਿੱਸਾ ਪਾਉਣ ਆਏ ਹੋ, ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ। ਔਰ ਨਾਲ ਹੀ ਮੈਂ ਇਹ ਵੀ ਅਪੀਲ ਕਰਦਾ ਕਿ ਮੁਸ਼ਕਲਾਂ ਬਹੁਤ ਹਨ। ਜਦੋਂ ਤੁਸੀਂ ਆਪਸ 'ਚ ਸਲਾਹ ਕਰਦੇ ਹੋ ਤੇ ਅਮੂਮਨ ਤੁਸੀਂ ਕਹਿ ਦਿੰਦੇ ਹੋ ਕਿ ਅਸੀਂ ਥਾਣੇ ਦੱਸਣ ਜਾਂਦੇ ਹਾਂ, ਹਲੇ ਘਰ ਨਹੀਂ ਪਹੁੰਚਦੇ ਤਾਂ ਦੂਜੇ ਕੋਲ ਪਹਿਲਾਂ ਖਬਰ ਆ ਜਾਂਦੀ ਹੈ ਤੇ ਇਸ ਕਰਕੇ ਅਸੀਂ ਦੱਸਣਾ ਨਹੀਂ। ਜਾਂ ਆਪਾਂ ਨੂੰ ਇੱਕ ਇਹ ਸ਼ਿਕਾਇਤ ਹੁੰਦੀ ਕਿ ਪੁਲਿਸ ਨੂੰ ਦੱਸ ਦਈਦਾ ਤਾਂ ਪੁਲਿਸ ਕਾਰਵਾਈ ਨਹੀਂ ਕਰਦੀ। ਥੋੜ੍ਹੇ ਬਹੁਤ ਕੇਸਾਂ 'ਚ ਇਹ ਸੱਚਾਈ ਵੀ ਹੋ ਸਕਦੀ ਹੈ, ਪਰ ਜ਼ਿਆਦਾਤਰ ਪੰਜਾਬ ਪੁਲਿਸ ਵਚਨਬੱਧ ਆ ਔਰ ਪੰਜਾਬ ਪੁਲਿਸ ਨਸ਼ਿਆਂ ਦੇ ਖਿਲਾਫ ਡਟ ਕੇ ਲੜਾਈ ਲੜ ਰਹੀ ਹੈ। ਅਸੀਂ ਛੋਟੀਆਂ-ਛੋਟੀਆਂ ਮੁਸ਼ਕਲਾਂ ਨੂੰ ਦੇਖ ਕੇ ਪਿੱਛੇ ਨਾ ਹਟੀਏ, ਉਹਦੇ 'ਚ ਸਾਡਾ, ਸਾਡੇ ਸਮਾਜ ਦਾ, ਸਾਡੇ ਪਰਿਵਾਰਾਂ ਦਾ ਨੁਕਸਾਨ ਹੋ ਰਿਹਾ। ਇੱਕ ਜਗ੍ਹਾ ਕਾਰਵਾਈ ਨਹੀਂ ਹੁੰਦੀ, ਤੁਹਾਨੂੰ ਲੱਗਦਾ ਵੀ ਮੈਂ ਸ਼ਿਕਾਇਤ ਕੀਤੀ ਸੀ ਜਾਂ ਮੈਂ ਦੱਸਿਆ ਸੀ, ਕਾਰਵਾਈ ਨਹੀਂ ਹੋਈ, ਤਾਂ ਤੁਸੀਂ ਅੱਗੇ ਦੱਸੋ। ਇੱਦਾਂ ਨਹੀਂ ਹੈ ਕਿ ਹਰ ਜਗ੍ਹਾ ਤੇ ਹੀ ਉਹ ਗੱਲ ਅਣਦੇਖੀ ਹੋ ਜਾਊਗੀ। ਜੇ ਤੁਸੀਂ ਅੰਕੜੇ ਦੇਖੋ ਤਾਂ ਇਸ ਸਾਲ ਦੇ ਵਿੱਚ ਵੀ ਤਕਰੀਬਨ 100 ਕਿਲੋ ਤੋਂ ਉੱਪਰ ਹੈਰੋਇਨ ਇਕੱਲੀ ਅਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਫੜੀ ਗਈ।
ਤੋਂ ਵੀ ਕਾਰਵਾਈਆਂ ਹੁੰਦੀਆਂ ਔਰ 20 ਕਰੋੜ ਤੋਂ ਉੱਪਰ ਦੀ ਜਾਇਦਾਦ ਜਿਹੜੀ ਨਸ਼ਾ ਸਮਗਲਰਾਂ ਨੇ ਬਣਾਈ ਸੀ, ਉਹ ਅਸੀਂ ਜ਼ਬਤ ਕੀਤੀ ਹੈ ਔਰ ਤਕਰੀਬਨ 10 ਤੋਂ 12 ਕਰੋੜ ਦੇ ਕੇਸ ਪੈਂਡਿੰਗ ਹੈ, ਜਿਨ੍ਹਾਂ ਦਾ ਉਹ ਵੀ ਰਿਜ਼ਲਟ ਬਹੁਤ ਛੇਤੀ ਆ ਜਾਊਗਾ। ਸੋ ਇਹ ਲੜਾਈ ਇੱਕ ਸਮਾਗਮ ਨਾਲ ਜਾਂ ਇੱਕ ਦਿਨ 'ਚ ਮੁੱਕਣੀ ਮੁਸ਼ਕਲ ਹੈ, ਪਰ ਜੇ ਅਸੀਂ ਸਾਰੇ ਸਮਾਜ ਦੇ ਜਿਹੜੇ ਮੁੱਖ ਅੰਗ ਆ, ਸਾਰੇ ਮੋਹਤਬਰ ਵਿਅਕਤੀ, ਅਸੀਂ ਸਾਰੇ ਹੱਥ ਮਿਲਾ ਕੇ ਅੱਗੇ ਚੱਲੀਏ ਤਾਂ ਇਹ ਕੋਈ ਔਖੀ ਲੜਾਈ ਨਹੀਂ ਹੈ। ਪੰਜਾਬ ਨੇ ਪਿਛਲੇ ਕਾਲੇ ਦਿਨਾਂ 'ਚ ਵੀ ਇਸ ਕਾਲੇ ਬੱਦਲਾਂ ਨੂੰ ਪੁਲਿਸ ਨੇ, ਪਬਲਿਕ ਨੇ ਰਲ ਕੇ ਇਹਨੂੰ ਪਿੱਛੇ ਹਟਾਇਆ ਸੀ, ਤੇ ਇਹ ਵੀ ਹੋ ਸਕਦਾ। ਮੇਰੀ ਬੇਨਤੀ ਸਿਰਫ ਇਹ ਹੈ ਕਿ ਕਿਤੇ ਤੁਹਾਨੂੰ ਛੋਟੀ ਜਿਹੀ ਸ਼ਿਕਾਇਤ ਮਿਲਦੀ ਹੈ, ਉਹਦੇ ਤੋਂ ਆਪਣਾ ਹੌਸਲਾ ਨਾ ਸੁੱਟੋ, ਬੈਠੋ ਨਾ, ਖੜੇ ਹੋਈਏ। ਅਸੀਂ ਆਪਦੇ ਬੱਚਿਆਂ ਨੂੰ, ਆਪਦੇ ਨੌਜਵਾਨਾਂ ਨੂੰ ਬਚਾਉਣਾ ਸਾਡਾ ਫਰਜ਼ ਆ, ਸਾਡਾ ਧਰਮ ਆ ਔਰ ਇਹਦੇ ਲਈ ਕੋਈ ਵੀ ਕੁਰਬਾਨੀ ਦੇਣੀ ਪਵੇ, ਸਾਨੂੰ ਹਮੇਸ਼ਾ ਤਿਆਰ ਰਹਿਣਾ ਚਾਹੀਦਾ। ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਅਵੇਅਰਨੈਸ ਕੈਂਪ ਲਈ ਪੰਜਾਬ ਸਰਕਾਰ ਵੱਲੋਂ ਸਾਨੂੰ ਫੰਡ ਦਿੱਤੇ ਗਏ ਆ ਕਿ ਤੁਸੀਂ ਪਿੰਡਾਂ 'ਚ ਜਾਓ, ਇਲਾਕੇ 'ਚ ਜਾਓ, ਨੌਜਵਾਨ ਬੱਚਿਆਂ ਨੂੰ ਇਹਦਾ ਅਵੇਅਰ ਕਰੋ ਨਸ਼ਿਆਂ ਦੇ ਬਾਰੇ। ਮੈਨੂੰ ਡੀਐਸਪੀ ਸਾਹਿਬ ਨੇ ਦੱਸਿਆ ਕਿ 6 ਟੀਮਾਂ ਇਸ ਮੈਚ ਦੇ ਵਿੱਚ ਹਿੱਸਾ ਲੈ ਰਹੀਆਂ ਆ ਤੇ ਮੈਂ 6 ਟੀਮਾਂ ਦੀ ਹੌਸਲਾ ਅਫਜ਼ਾਈ ਲਈ ਹਰੇਕ ਟੀਮ ਨੂੰ 11-11 ਹਜ਼ਾਰ ਰੁਪਏ, ਜੋ ਸਾਨੂੰ ਐਂਟੀ ਡਰੱਗ ਅਵੇਅਰਨੈਸ ਲਈ ਪੈਸੇ ਆਏ ਹੋਏ, ਉਹਨਾਂ ਚੋਂ ਮੈਂ ਸਾਰੀਆਂ ਟੀਮਾਂ ਨੂੰ 11-11 ਹਜ਼ਾਰ ਰੁਪਏ ਵੀ ਅਸੀਂ ਸੈਂਕਸ਼ਨ ਕਰਦਾ ਹਾਂ, ਜੋ ਸਾਨੂੰ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਆਇਆ ਹੋਇਆ। ਤੇ ਮੈਂ ਇਹੀ ਕਰੂੰਗਾ ਕਿ ਇਹ ਬੱਚਿਆਂ ਦੇ ਵੈਲਫੇਅਰ ਲਈ, ਬੱਚਿਆਂ ਦੇ ਜੋ ਵੀ ਇਹ ਫੀਸਾਂ ਪਾ ਕੇ ਉਹ ਸਕੂਲ ਜਾਂ ਕੋਚ ਕਰ ਸਕਣ, ਇਹ ਛੋਟੀ ਜਿਹੀ ਭੇਟ ਹੈ ਸਾਡੇ ਵੱਲੋਂ ਤੇ ਇਹਨੂੰ ਜ਼ਰੂਰ ਕੀਤਾ ਜਾਵੇ। ਡੀਐਸਪੀ ਸਾਹਿਬ ਨਾਮ ਭੇਜ ਕੇ ਇਹਨਾਂ ਦੇ ਚੈੱਕ ਅੱਜ ਸ਼ਾਮ ਨੂੰ ਪਹੁੰਚ ਜਾਣ, ਉੱਥੇ ਪਹੁੰਚਾ ਦਿਓ ਉਹਨਾਂ ਨੂੰ ਨਾਮ ਲਿਖ ਕੇ। ਸੋ ਮੈਂ ਦੁਬਾਰਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਇਸ ਉਮੀਦ ਨਾਲ ਕਿ ਅਸੀਂ ਜਿੰਨੇ ਵੀ ਆਏ ਆ, ਅਸੀਂ ਜ਼ਰੂਰ ਜਾ ਕੇ ਸਮਾਜ ਦੇ ਵਿੱਚ ਮੇਰਾ ਵੀਰ ਯੋਗਦਾਨ ਪਾਓ, ਜ਼ਰੂਰ ਪਾਓ, ਤਾਂ ਕਿ ਅਸੀਂ ਸਮਾਜ ਨੂੰ ਠੀਕ ਕਰ ਸਕੀਏ। ਮੈਂ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਲਵਾਂਗਾ ਕਿਉਂਕਿ ਮੈਂ ਹੋਰ ਦੂਜੀ ਥਾਂ ਤੇ ਵੀ ਇਸੇ ਫੰਕਸ਼ਨ 'ਚ ਜਾਣਾ ਹੈ ਤੇ ਦੁਬਾਰਾ ਤੁਹਾਡਾ ਧੰਨਵਾਦ ਕਰਦਾ ਹੋਇਆ ਬਹੁਤ ਬਹੁਤ ਸ਼ੁਕਰੀਆ।